ਖਾਲਸਾ ਜਿਹੜਾ ਹੈਗਾ, ਖਾਲਸਾ ਬੜਾ ਪਵਿੱਤਰ ਨਾਮ ਆ। ਖਾਲਸਾ ਜ਼ੁਲਮ ਦੇ ਖਿਲਾਫ ਸੰਘਰਸ਼ ਕਰਦਾ, ਖਾਲਸਾ ਹਤਿਆਰਿਆਂ ਦੀ ਕਦੇ ਮਦਦ ਨਹੀਂ ਕਰਦਾ। ਇਹ ਨਹੀਂ ਹੋਣਾ ਚਾਹੀਦਾ, ਪਰ ਇਹ ਫਿਲਮ ਮੇਕਰਸ ਨੂੰ ਵੀ ਔਰ ਸਾਰਿਆਂ ਨੂੰ ਹੀ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਸੰਵੇਦਨਸ਼ੀਲ ਗੱਲਾਂ ਨੇ, ਧਰਮਾਂ ਦੇ ਬਾਰੇ 'ਚ ਕੋਈ ਗੱਲ ਕਹਿਣੀ ਹੈ। ਹਾਲਾਂਕਿ ਮੈਂ ਨਾ ਤਾਂ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਨਾ ਹੀ ਮੈਂ ਨਿੱਜੀ ਤੌਰ ਤੇ ਕੋਈ ਹੋਰ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਪਰ ਮੈਂ ਸਮਝਦਾ ਕਿ ਉਹਨਾਂ ਦਾ ਵੀ ਅਪਮਾਨ ਨਹੀਂ ਹੋਣਾ ਚਾਹੀਦਾ ਔਰ ਸਭ ਦਾ ਸਤਿਕਾਰ ਸਾਨੂੰ ਕਰਨਾ ਚਾਹੀਦਾ, ਕਿਸੇ ਦਾ ਵੀ ਅਪਮਾਨ ਨਾ ਕੀਤਾ ਜਾਵੇ। ਔਰ ਇਹ ਪ੍ਰੇਮ ਦਾ ਹੀ ਕੰਮ ਆ, ਡੈਮੋਕ੍ਰੇਸੀ 'ਚ ਪ੍ਰੇਮ ਨਾਲ ਹੀ ਕੰਮ ਚੱਲਦਾ। ਕੜਵਾਹਟ ਜਿਹੜਾ ਵਧਾਉਂਦਾ, ਫੈਲਾਉਂਦਾ, ਉਹ ਡੈਮੋਕ੍ਰੇਸੀ ਨੂੰ ਕਮਜ਼ੋਰ ਕਰਦਾ, ਸਟਰੈਂਥਨ ਨਹੀਂ ਕਰਦਾ। ਚਾਹੇ ਉਹ ਕੋਈ ਫਿਲਮ ਹੋਵੇ, ਚਾਹੇ ਕੋਈ ਗੀਤ ਹੋਵੇ। ਇਹਨਾਂ ਗੀਤਾਂ ਨੇ ਗਨ ਕਲਚਰ ਪ੍ਰਮੋਟ ਕੀਤਾ, ਇਹਨਾਂ ਗੀਤਾਂ ਨੇ ਹੀ, ਫਿਲਮਾਂ ਨੇ ਹੀ ਜਿਹੜੀ ਹਿੰਸਾ ਪ੍ਰਮੋਟ ਕੀਤੀ ਹੈ। ਇਹ ਨਹੀਂ ਹੋਣਾ ਚਾਹੀਦਾ, ਉਸ ਨੂੰ।